ਦਲੀਪ ਸਿੰਘ ਤੁਹਾਡਾ ਨਾਂ?
ਹਾਂ।
ਤੁਹਾਡੇ ਪਿਤਾ ਜੀ ਦਾ ਨਾਂ ਕੀ ਹੈ?
ਸ਼ਰਮ ਸਿੰਘ।
ਸ਼ਰਮ ਸਿੰਘ।
ਹਾਂਜੀ।
ਤੇ ਉਹਨਾਂ ਦੇ ਪਿਤਾ ਜੀ ਦਾ ਨਾਂ?
ਨੱਥਾ ਸਿੰਘ।
ਨੱਥਾ ਸਿੰਘ।
ਇੱਥੋਂ ਹੀ ਤਾਂ ਪਤਾ।
ਅੱਛਾ, ਤੇ ਤੁਸੀਂ ਉੱਥੋਂ ਆਏ ਜੇ ਪਾਕਿਸਤਾਨ ਨੂੰ?
ਪਾਕਿਸਤਾਨ ਚ।
ਤੇ ਪਾਕਿਸਤਾਨ ਕਿਹੜਾ ਪਿੰਡ ਸੀ ਤੁਹਾਡਾ?
ਬਲਾਰ।
ਬਲਾਰ।
ਹਾਂਜੀ।
ਅੱਛਾ, ਤੇ ਉਹ ਮੁਸਲਮਾਨਾਂ ਦਾ ਪਿੰਡ ਸੀ ਕਿ ਸਿੱਖਾਂ ਦਾ?
ਅੱਧਾ ਮੁਸਲਮਾਨਾਂ ਤੇ ਅੱਧਾ ਸਿੱਖਾਂ ਦਾ।
ਅੱਛਾ।
ਜਦੋਂ ਪਿਆ ਨਾ ਨਾਰੋਵਾਲ ਵਾਲਾ ਥਾਣੇਦਾਰ, ਆਖਣ ਲੱਗਾ ਮੁਸਲਮਾਨਾਂ ਨੂੰ ਡੱਕ ਕੇ ਰੱਖੋ ਇਹਨਾਂ ਨੂੰ।
ਹਾਂ, ਇਹ ਸੰਤਾਲੀ ਦੀ ਵੰਡ ਦੀ ਗੱਲ ਆ?
ਆਹ, ਜਦੋਂ ਵੰਡ ਹੋਈ।
ਕਿੰਨੀ ਕੁ ਉਮਰ ਸੀ ਉਦੋਂ ਤੁਹਾਡੀ?
ਤੇਰਾਂ ਸਾਲ ਦੀ।
ਤੇਰਾਂ ਸਾਲ ਦੇ ਪੂਰੇ ਜਵਾਨ ਸੀ ਤੁਸੀਂ?
ਪੂਰਾ ਹੀ ਕਿ ਤੇਰਾਂ ਸਾਲ ਦੀ ਸਾਰੀ ਲੱਗ ਸੰਭਾਲ।
ਪੂਰੀ ਸੰਭਾਲ ਸੀ ਤੁਹਾਨੂੰ ਕਿ? ਹਾਂ।
ਤੇ
ਫਿਰ ਜਦੋਂ ਵੰਡ ਸ਼ੁਰੂ ਹੋ ਗਈ, ਰੌਲਾ ਪੈ ਗਿਆ?
ਰੌਲਾ ਪੈ ਗਿਆ ਨਾ ਜਦੋਂ, ਤੇ ਜੱਸਾ ਪਿਆ।
ਹਾਂ, ਹੂੰ
ਦੋ ਘੰਟੇ ਗੋਲੀ ਚੱਲੀ ਹੈ।
ਅੱਛਾ।
ਉਧਰੋਂ ਉਧਰੀ।
ਅੱਛਾ।
ਤੇ ਜਦੋਂ ਮੁੱਕ ਗਿਆ ਨਾ ਅਸਲਾ ਸਰਦਾਰਾਂ ਕੋਲ, ਉਹ ਫਿਰ ਉਧਰ ਹਜੂਮ ਚੜਿਆ ਸੀ।
ਹਾਂ ਹਾਂ, ਮਤਲਬ ਮੁਸਲਮਾਨ ਵੱਖਰੇ ਇਕੱਠੇ ਹੋ ਗਏ ਤੇ ਸਿੱਖ ਇਕੱਠੇ ਵੱਖਰੇ ਹੋ ਗਏ?
ਵੱਖਰੇ ਹੋ ਗਏ।
ਇੱਕੋ ਪਿੰਡ 'ਚ ਹੀ?
ਇੱਕੋ ਪਿੰਡ 'ਚ।
ਹੂੰ ਹੂੰ ਆਹੋ, ਉਹ ਹਾਂ,
ਪਿੰਡ ਵਾਲੇ ਮੁਸਲਮਾਨ ਜਿਹੜੇ ਸੀ ਨਾ, ਉਹ ਜਿਹੜੇ ਸੀ ਨਾ, ਉਹ ਤੇ ਸਾਡੀ ਮਦਦ ਕਰਦੇ ਸੀ।
ਅੱਛਾ ਅੱਛਾ ਅੱਛਾ।
ਜਿਹੜਾ ਬਾਹਰੋਂ ਪਿੰਡਾਂ ਤੋਂ ਸੱਦੇ ਸੀ ਨਾ, ਜਥੇ ਆਉਂਦੇ ਸੀ, ਉਹਨਾਂ ਵੱਟ।
ਜਥੇ ਆਉਂਦੇ ਸੀ ਜਿਹੜੇ? ਹੂੰ। ਅੱਛਾ।
ਚਲੋ, ਪਿੰਡ ਜੀ ਗੋਲੀ ਚੱਲੀ ਤੇ ਪਿੰਡ ਨੂੰ ਫਿਰ ਭਾਜੜ ਪੈ ਗਈ।
ਹੂੰ ਹੂੰ ਅੱਛਾ।
ਕੋਈ ਚਰੀਆਂ ਕਮਾਦਾਂ ਹੀ ਲੁੱਕ ਗਿਆ, ਕੋਈ ਕਿਤੇ ਲੁੱਕ ਗਿਆ।
ਹੂੰ ਹੂੰ
ਤੇ ਮਾਵਾਂ ਨੇ ਪੁੱਤ ਨਹੀਂ ਸੰਭਾਲੇ।
ਹੂੰ ਹੂੰ
ਕੋਈ ਕਿਤੇ, ਕੋਈ ਕਿਤੇ, ਸਾਰਾ ਪਰਿਵਾਰ ਵਿਛੜ ਗਿਆ।
ਹੂੰ
ਵਿਛੜ ਗਿਆ ਤੇ ਚਲੋ ਮੈਂ ਘਰ ਰਹਿ ਗਿਆ ਇਕੱਲਾ ਹੀ।
ਹੂੰ ਹੂੰ ਅੱਛਾ।
ਛੋਟਾ। ਹੈਂ?
ਅੱਛਾ, ਨਿੱਕੇ ਜਿਹੇ ਸੀ ਤੁਸੀਂ?
ਮੈਂ ਇਕੱਲਾ ਰਹਿ ਗਿਆ।
ਹਾਂ।
ਜਦੋਂ ਮੈਂ ਰਹਿ ਗਿਆ ਨਾ ਇਕੱਲਾ ਹੀ, ਮੈਂ ਮੈਂ ਹੁਣ ਕਿੱਧਰ ਨੂੰ ਜਾਵਾਂ?
ਹਾਂਜੀ, ਹਾਂ,
ਉਹ ਮੈਂ ਫਿਰ ਚੜਿਆ ਕੋਠੇ ਤੇ।
ਹੂੰ ਹੂੰ ਅੱਛਾ।
ਕੋਠਿਆਂ ਦਾ ਨਾ ਪਿੰਡ ਦਾ ਛੱਤ ਇੱਕੋ ਹੀ। ਸਾਰੇ ਕੋਠੋ ਕੋਠੀ ਸਾਰਾ ਪਿੰਡ ਹੀ ਜਾਰੇ ਜੁੜੇ।
ਨਾਲ ਜੁੜੇ ਸੀ ਸਾਰੇ? ਅੱਛਾ ਅੱਛਾ।
ਮੈਂ ਜਾ ਵੜਿਆ ਮੋਚੀਆਂ ਦੇ ਘਰ।
ਅੱਛਾ।
ਮੋਚੀ ਮੁਸਲਮਾਨ।
ਮੁਸਲਮਾਨ ਹੀ? ਹਾਂ, ਹਾਂ।
ਮੋਚੀ। ਮੋਚੀ ਨੇ ਮੈਨੂੰ ਨਾ, ਮੈਂ ਉਹਦੀ ਪੌੜੀ ਉਤਰ ਕੇ ਤੇ ਵਾੜਿਆ, ਬੂਹਾ ਤੇ ਇਹਨੇ ਮਾਰਿਆ ਸੀ।
ਹੂੰ
ਉਹਦੀ ਪੌੜੀ ਉਤਰ ਕੇ ਉਹਦੇ ਘਰ ਜਾ ਵੜਿਆ।
ਹੂੰ
ਘਰ ਜਾ ਵੜਿਆ, ਮੋਚੀ ਨੇ ਮੈਨੂੰ ਬੜਾ ਪਿਆਰ ਕੀਤਾ।
ਅੱਛਾ ਅੱਛਾ।
ਕੁੱਟਿਆ ਨਾ ਪਿਆ।
ਹਾਂ।
ਫਿਕਰ ਨਾ ਕਰ, ਪਰਵਾਹ ਨਾ ਕਰ।
ਹੂੰ
ਚਲੋ ਮੈਂ ਪਰਿਵਾਰ ਚੋਂ ਵਿਛੜਿਆ ਹਾਂ।
ਹਾਂ।
ਤੇ ਰਾਤ ਮੈਨੂੰ ਉਹਨੇ ਰੱਖਿਆ।
ਹੂੰ
ਦਿਨ ਚੜਿਆ, ਹਨੇਰਾ ਹੀ ਸੀ ਅਜੇ।
ਹੂੰ
ਇੱਕ ਮੁਸਲਮਾਨ ਸੀ ਨੂਰਾ, ਨੂਰਾ, ਉਹ ਪੰਜ ਚਾਰ ਭਰਾ।
ਹੂੰ ਅੱਛਾ, ਪਿੰਡ ਦੇ ਹੀ?
ਪਿੰਡ ਦੇ ਹੀ।
ਹੂੰ
ਉਹ ਆਂਦਾ, ਨੂਰਿਆ, ਸਾਡੇ ਭਾਈਏ ਦਾ ਯਾਰ ਸੀ ਉਹ।
ਹੂੰ ਹੂੰ
ਉਹ ਆਂਦਾ, ਤੇਰੇ ਯਾਰ ਦਾ ਮੁੰਡਾ ਵਿਛੜ ਗਿਆ, ਹੁਣ ਕੀ ਕਰੀਏ, ਮੈਂ ਤੇ ਇਕੱਲਾ ਬੰਦਾ।
ਹੂੰ ਹੂੰ।
ਉਹ ਆਂਦਾ, ਲਿਆ ਮੈਨੂੰ।